ਜਿਸ ਤਰ੍ਹਾਂ ਅਸੀਂ ਦੇਖਿਆ ਕਿ ਝੋਨੇ ਦੇ ਵਿੱਚ ਮੁੱਖ ਤੌਰ ਤੇ ਡੀਏਪੀ ਤੇ ਯੂਰੀਆ ਦੀ ਵਰਤੋਂ ਕੀਤੀ ਜਾਂਦੀ ਹੈ, ਲੇਕਿਨ ਡੀਏਪੀ ਵਰਤਣ ਤੋਂ ਪਹਿਲੇ ਸਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਪਊਗਾ ਕਿ ਅਗਰ ਅਸੀਂ ਡੀਏਪੀ ਕਣਕ ਦੇ ਖੇਤ ਦੇ ਵਿੱਚ ਪਾਇਆ ਹੈ ਤੇ ਸਾਨੂੰ ਝੋਨੇ ਦੇ ਵਿੱਚ ਡੀਏਪੀ ਲਾਉਣ ਦੀ ਕੋਈ ਲੋੜ ਨਹੀਂ। ਇਹਦੇ ਨਾਲ ਤੁਹਾਡਾ ਕੋਈ ਘਾਟ ਨਹੀਂ ਹੋਗੀ ਝਾੜ 'ਚ, ਕਿਉਂਕਿ ਜਿਹੜਾ ਆਪਣਾ ਡੀਏਪੀ ਹੈ, ਉਹ ਸਾਰੇ ਸਾਲ ਆਸਤਾ ਆਸਤਾ ਦੋਨੋਂ ਫਸਲਾਂ ਨੂੰ ਮਿਲਦਾ ਰਹਿੰਦਾ ਹੈ। ਉਹਦੇ ਬਾਅਦ 'ਚ ਅਗਰ ਤੁਸੀਂ ਡੀਏਪੀ ਕਣਕ 'ਚ ਨਹੀਂ ਪਾਇਆ ਤੇ ਤੁਸੀਂ 27 ਕਿਲੋ ਡੀਏਪੀ ਝੋਨੇ ਦਾ ਵਿੱਚ ਪਾ ਸਕਦੇ ਹੋ, ਲੇਕਿਨ ਉਸ ਦੌਰਾਨ ਤੁਹਾਨੂੰ ਜਿਹੜਾ ਹੈ ਯੂਰੀਆ 80 ਕਿਲੋ ਤਿੰਨ ਕਿਸ਼ਤਾਂ 'ਚ ਪਾਉਣਾ ਪਊਗਾ, ਜਿਹੜਾ ਕਿ ਤੁਸੀਂ ਆਪਣਾ ਇੱਕ ਕੱਦੂ ਕਰਨ ਦੇ ਟਾਈਮ ਪਾ ਸਕਦੇ ਹੋ ਇੱਕ ਕਿਸ਼ਤ, ਤੇ ਦੋ ਕਿਸ਼ਤਾਂ ਤੁਸੀਂ 3-3 ਹਫ਼ਤਿਆਂ ਦੇ ਬਾਅਦ 'ਚ ਜਿਹੜੀ ਹੈ ਯੂਰੀਆ ਦੀ ਲਾ ਸਕਦੇ ਹੋ। ਉਹਦੇ ਬਾਅਦ 'ਚ ਤੁਹਾਨੂੰ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਪਊਗਾ ਕਿ ਅਗਰ ਤੁਸੀਂ ਕਣਕ ਦਾ ਬਾਅਦ 'ਚ ਹਰੀ ਖਾਦ, ਚਾਹੇ ਜੈਂਤਰ ਹੈ ਤੇ ਚਾਹੇ ਸਣ ਹੈ, ਉਹ ਬੀਜੀ ਹੈ, ਤੇ ਉਸ ਟਾਈਮ ਵੀ ਤੁਹਾਨੂੰ ਜਿਹੜਾ ਹੈ ਯੂਰੀਆ ਜਿਹੜਾ ਹੈ ਸਿਫਾਰਸ਼ ਹੈ ਉਸ ਤੋਂ 55 ਕਿਲੋ ਘੱਟ ਪਾਉਣਾ ਹੈ। ਤੇ ਅਗਰ ਤੁਸੀਂ ਇਨ ਗੱਲਾਂ ਦਾ ਧਿਆਨ ਰੱਖੋਗੇ ਤੇ ਤੁਹਾਡਾ ਜਿਹੜਾ ਝੋਨੇ ਦਾ ਵਿੱਚ ਮੁਨਾਫਾ ਵਧੂਗਾ।